ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡੀਆਂ ਇਹ kahaniya ਵਧੀਆ ਲੱਗਣ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਕਮੈਂਟ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਇਹ kahaniya ਕਿਵੇਂ ਦੀਆਂ ਲੱਗੀਆਂ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ kahaniya ਲੈ ਕੇ ਹਾਜ਼ਰ ਹੋਵਾਂਗੇ। ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਆਓ ਜੀ ਸ਼ੁਰੂ ਕਰਦੇ ਹਾਂ ਇੱਕ ਘੁੱਗੀ ਦੀ ਕਹਾਣੀ। ਪੰਜਾਬ ਦੀ ਧਰਤੀ ਹਮੇਸ਼ਾ ਹੀ ਰੰਗਾਂ ਨਾਲ ਭਰੀ ਰਹਿੰਦੀ ਹੈ। ਕਦੇ ਸਰ੍ਹੋਂ ਦੇ ਖੇਤਾਂ ਦੀਆਂ ਪੀਲੀ ਚਾਦਰ, ਕਦੇ ਗੰਧੇਰੀ ਦੇ ਰਸ ਦੀ ਮਿਠਾਸ, ਕਦੇ ਵਾਹਿਗੁਰੂ ਦੇ ਨਾਮ ਨਾਲ ਗੂੰਜਦੀਆਂ ਗੁਰਬਾਣੀਆਂ। ਇਸ ਧਰਤੀ 'ਤੇ ਇੱਕ ਛੋਟੇ ਜਿਹੇ ਪਿੰਡ ਵਿੱਚ, ਜੋ ਕਿ ਲੁਧਿਆਣੇ ਦੇ ਨੇੜੇ ਵਸਦਾ ਸੀ, ਇੱਕ ਵੱਡਾ ਬਰਗਦ ਦਾ ਦਰੱਖਤ ਖੜ੍ਹਾ ਸੀ। ਲੋਕ ਪਿੰਡ ਦੇ ਲੋਕ ਉਸ ਨੂੰ ਵੱਡਾ ਸਾਹਿਬ ਆਖਦੇ ਸਨ। ਉਸ ਬਰਗਦ ਹੇਠਾਂ ਚੌਪਾਈ ਸਜਦੀ ਚੌਪਾਲ ਸਜਦੀ ਸੀ, ਜਿੱਥੇ ਬਜ਼ੁਰਗ ਹੱਕਾ ਕਸੀ ਕਰਦੇ, ਬੱਚੇ ਖੇਡਦੇ ਅਤੇ ਔਰਤਾਂ ਕਦੇ-ਕਦੇ ਗੱਲਾਂ ਬਾਤਾਂ ਕਰਦੀਆਂ। ਉਸ ਬਰਗਦ ਦੀ ਇੱਕ ਟਾਹਣੀ ਉੱਤੇ ਹਰ ਰੋਜ਼ ਇੱਕ ਘੁੱਗੀ ਆ ਕੇ ਬੈਠਦੀ ਸੀ। ਉਸ ਦਾ ਰੰਗ ਸੁਨਹਿਰੀ ਭੂਰਾ ਸੀ, ਪਰ ਉਸ ਦੀਆਂ ਅੱਖਾਂ ਵਿੱਚ ਅਜਿਹੀ ਨੂਰ ਸੀ ਜਿਵੇਂ ਕਿਸੇ ਕੋਲ ਕਈ ਸਦੀਆਂ ਪੁਰਾਣੀਆਂ kahaniya ਦਾ ਖਜ਼ਾਨਾ ਹੋਵੇ। ਪਿੰਡ ਦੇ ਲੋਕ ਉਸ ਨੂੰ ਘੁੱਗੀ ਰਾਣੀ ਆਖਦੇ ਸਨ। ਹਰ ਇੱਕ ਹਰ ਸਵੇਰ ਜਦੋਂ ਸੂਰਜ ਦੀਆਂ ਕਿਰਨਾਂ ਪਹਿਲੀਆਂ ਕਿਰਨਾਂ ਖੇਤਾਂ ਉੱਤੇ ਪੈਂਦੀਆਂ, ਉਹ ਘੁੱਗੀ ਆਪਣੇ ਕੂੰਜਣ ਨਾਲ ਪਿੰਡ ਨੂੰ ਜਗਾਉਂਦੀ। ਕੁੰਜ ਕੁੰਜ। ਬਜ਼ੁਰਗ ਕਹਿੰਦੇ ਸਨ ਕਿ ਘੁੱਗੀ ਦਾ ਬੋਲਣਾ ਕਿਸੇ ਸ਼ਗਨ ਵਾਂਗ ਹੈ। ਜੇ ਉਹ ਘਰ ਦੇ ਨੇੜੇ ਬੋਲੇ ਤਾਂ ਸਮਝ ਲਓ ਘਰ ਵਿੱਚ ਖੁਸ਼ੀ ਆਉਣ ਵਾਲੀ ਹੈ। ਕਈ ਵਾਰ ਉਹੀ ਬੋਲ ਲੋਕਾਂ ਨੂੰ ਡਰਾਉਂਦੇ ਵੀ ਸਨ, ਕਿਉਂਕਿ ਕੁਝ ਲੋਕ ਮੰਨਦੇ ਸਨ ਕਿ ਘੁੱਗੀ ਦਾ ਬੋਲਣਾ ਦੁੱਖ ਦੀ ਪੇਸ਼ਨਗੋਈ ਹੈ। ਪਰ ਬੱਚਿਆਂ ਲਈ ਤਾਂ ਉਹ ਉਹ ਸਿਰਫ਼ ਖੇਤਾਂ ਦੀ ਸਾਂਗਣ ਸੀ। ਇਸ ਪਿੰਡ ਵਿੱਚ ਕਰਮਜੀਤ ਨਾਂ ਦਾ ਇੱਕ ਛੋਟਾ ਜਿਹਾ ਮੁੰਡਾ ਸੀ। ਉਮਰ ਸਿਰਫ਼ ਦਸ ਗਿਆਰਾਂ ਸਾਲ, ਪਰ ਮਨ ਬਹੁਤ ਚੁਸਤ ਸੀ। ਉਸ ਨੂੰ ਪੰਛੀਆਂ ਨਾਲ ਖਾਸ ਪਿਆਰ ਸੀ। ਜਦੋਂ ਵੀ ਘੁੱਗੀ ਬਰਗਦ 'ਤੇ ਬੈਠਦੀ, ਕਰਮਜੀਤ ਆਪਣੇ ਘਰ ਦੀ ਛੱਤ 'ਤੇ ਚੜ੍ਹ ਜਾਂਦਾ ਤੇ ਉਸ ਨਾਲ ਗੱਲਾਂ ਕਰਨ ਦੀ ਕੋਸ਼ਿਸ਼ ਕਰਦਾ। "ਘੁੱਗੀਏ, ਤੂੰ ਮੇਰੀ ਗੱਲ ਸੁਣਦੀ ਏਂ?" ਉਹ ਹੌਲੀ-ਹੌਲੀ ਕਹਿੰਦੀ। ਘੁੱਗੀ ਆਪਣੀ ਗਰਦਨ ਤਿਰਛੀ ਕਰਦੀ, ਖੰਭ ਹਿਲਾਉਂਦੀ ਤੇ ਕੁਝ ਕੁ ਆਵਾਜ਼ ਦਿੰਦੀ। ਕਰਮਜੀਤ ਨੂੰ ਲੱਗਦਾ ਸੀ ਜਿਵੇਂ ਉਹ ਉਸ ਨਾਲ ਦੋਸਤੀ ਕਰਨਾ ਚਾਹੁੰਦੀ ਹੋਵੇ। ਪਿੰਡ ਦੇ ਲੋਕ ਕਈ ਵਾਰ ਕਰਮਜੀਤ ਦਾ ਮਜ਼ਾਕ ਵੀ ਬਣਾਉਂਦੇ, "ਓਏ ਕਰਮਾ, ਤੂੰ ਘੁੱਗੀ ਨਾਲ ਹੀ ਵਿਆਹ ਕਰਵਾ ਲੈ।"
ਪਰ ਕਰਮਜੀਤ ਨਾਰਾਜ਼ ਨਹੀਂ ਹੁੰਦਾ ਸੀ। ਉਸ ਦੇ ਲਈ ਘੁੱਗੀ ਸਿਰਫ਼ ਪੰਛੀ ਨਹੀਂ, ਸਗੋਂ ਇੱਕ ਦੋਸਤ ਸੀ, ਜਿਸ ਨੂੰ ਕੋਈ ਦੁੱਖ-ਸੁੱਖ ਸੁਣਾ ਸਕਦਾ ਸੀ। ਪਿੰਡ ਦੀ ਪਿੰਡ ਦੀਆਂ ਔਰਤਾਂ ਵੀ ਘੁੱਗੀ ਨੂੰ ਆਪਣੇ ਗੀਤਾਂ ਵਿੱਚ ਬੁਲਾਉਂਦੀਆਂ ਸਨ। ਜਦੋਂ ਉਹ ਚੱਕੀ 'ਤੇ ਗੰਦਮ ਪੀਸਦੀਆਂ ਜਾਂ ਗਾਵਾਂ ਦੋਂਦੀਆਂ, ਤਾਂ ਕਈ ਵਾਰ ਗੀਤਾਂ ਵਿੱਚ ਆ ਜਾਂਦੀ, "ਘੁੱਗੀਏ ਕੂੰਜ ਨਾ ਕਰ, ਮੇਰੇ ਸੱਜਣ ਆਉਣ ਵਾਲੇ ਨੇ।" ਇਸ ਤਰ੍ਹਾਂ ਘੁੱਗੀ ਪਿੰਡ ਦੇ ਹਰ ਦਿਲ ਦੇ ਨੇੜੇ ਸੀ। ਕਿਸੇ ਲਈ ਉਹ ਖੁਸ਼ੀ ਦਾ ਸੰਦੇਸ਼ ਸੀ, ਕਿਸੇ ਲਈ ਇੱਕ ਰਹੱਸ ਸੀ, ਪਰ ਸਭ ਲਈ ਉਹ ਇੱਕ ਅਟੱਲ ਹਕੀਕਤ ਸੀ, ਜਿਵੇਂ ਬਰਗਦ, ਜਿਵੇਂ ਚੌਪਾਲ, ਜਿਵੇਂ ਗੁਰਦੁਆਰਾ। ਇੱਕ ਦਿਨ ਕਰਮਜੀਤ ਨੇ ਸੋਚਿਆ ਕਿ ਘੁੱਗੀ ਦਾ ਘੋਂਸਲਾ ਲੱਭੇ। ਉਹ ਬਰਗਦ 'ਤੇ ਚੜ੍ਹ ਗਿਆ। ਉੱਪਰ ਪਹੁੰਚ ਕੇ ਉਸ ਨੇ ਵੇਖਿਆ ਇੱਕ ਕਿ ਇੱਕ ਵੱਡੀ ਟਾਹਣੀ ਵਿੱਚ ਸੁੱਕੀਆਂ ਟਾਹਣੀਆਂ ਤੇ ਪੱਤਿਆਂ ਨਾਲ ਬਣਿਆ ਘੋਂਸਲਾ ਸੀ। ਉਸ ਵਿੱਚ ਦੋ ਚਿੱਟੇ ਆਂਡੇ ਪਏ ਸਨ। ਕਰਮਜੀਤ ਦਾ ਮਨ ਕੀਤਾ ਕਿ ਇੱਕ ਆਂਡਾ ਚੁੱਕ ਲਏ, ਪਰ ਉਸ ਦੇ ਅੰਦਰ ਆਵਾਜ਼ ਆਈ, "ਨਹੀਂ, ਇਹ ਤਾਂ ਉਸ ਦਾ ਪਰਿਵਾਰ ਹੈ।" ਉਹ ਚੁੱਪਚਾਪ ਹੇਠਾਂ ਉਤਰ ਆਇਆ। ਉਸ ਦਿਨ ਤੋਂ ਉਸ ਨੇ ਸੋਚਿਆ ਕਿ ਉਹ ਘੁੱਗੀ ਦੇ ਬੱਚਿਆਂ ਦਾ ਰਖਵਾਲਾ ਬਣੇਗਾ। ਪਿੰਡ ਦੇ ਹੋਰ ਬੱਚੇ ਕਈ ਵਾਰ ਪੱਥਰ ਸੁੱਟ ਕੇ ਘੁੱਗੀ ਨੂੰ ਭਜਾਉਂਦੇ ਸਨ, ਪਰ ਕਰਮਜੀਤ ਹਮੇਸ਼ਾ ਉਸ ਨੂੰ ਰੋਕਦਾ। ਉਹ ਕਹਿੰਦਾ, "ਇਹ ਵੀ ਸਾਡੀ ਤਰ੍ਹਾਂ ਜੀਵ ਹੈ, ਉਸ ਨੂੰ ਦੁੱਖ ਨਾ ਦਿਓ।" ਹੌਲੀ-ਹੌਲੀ ਹੋਰ ਬੱਚੇ ਵੀ ਸਮਝਣ ਲੱਗ ਪਏ। ਉਸ ਰਾਤ ਕਰਮਜੀਤ ਨੇ ਸੁਪਨਾ ਵੇਖਿਆ। ਉਸ ਨੇ ਵੇਖਿਆ ਕਿ ਘੁੱਗੀ ਉਸ ਨਾਲ ਬੋਲ ਰਹੀ ਹੈ, "ਕਰਮਾ, ਤੂੰ ਮੇਰਾ ਮਿੱਤਰ ਹੈ। ਮੇਰੇ ਬੱਚਿਆਂ ਨੂੰ ਤੂੰ ਹੀ ਸੁਰੱਖਿਅਤ ਰੱਖੇਂਗਾ। ਤੇਰੇ ਦਿਲ ਦੀ ਸੱਚਾਈ ਮੇਰੇ ਦਿਲ ਨੂੰ ਪਿਆਰੀ ਹੈ।" ਸੁਪਨੇ ਤੋਂ ਜਾਗ ਕੇ ਕਰਮਜੀਤ ਦੇ ਮਨ ਵਿੱਚ ਇੱਕ ਨਵਾਂ ਜੋਸ਼ ਆ ਗਿਆ। ਹੁਣ ਉਹ ਘੁੱਗੀ ਨੂੰ ਸਿਰਫ਼ ਪੰਛੀ ਨਹੀਂ ਸਮਝਦਾ ਸੀ, ਸਗੋਂ ਜੀਵਨ ਦਾ ਇੱਕ ਸੁਨੇਹਾ ਮੰਨਦਾ ਸੀ। ਬਰਗਦ ਦੇ ਝਰਮਟ ਵਿੱਚ ਉਸ ਉਸ ਘੁੱਗੀ ਦਾ ਘਰ ਸੀ। ਉਸ ਦੇ ਉਸ ਨੇ ਆਪਣੇ ਪਰਿਵਾਰ ਲਈ ਟਾਹਣੀਆਂ, ਸੁੱਕੀਆਂ ਘਾਹ ਦੀਆਂ ਤੀਲੀਆਂ ਤੇ ਕਈ ਵਾਰ ਕਿਸਾਨਾਂ ਦੇ ਖੇਤਾਂ 'ਚੋਂ ਚੁੱਕ ਕੇ ਲਿਆਂਦੇ ਸੂਤ ਦੇ ਧਾਗਿਆਂ ਨਾਲ ਘੋਂਸਲਾ ਬਣਾਇਆ ਸੀ। ਪਿੰਡ ਦੇ ਲੋਕਾਂ ਨੂੰ ਪਤਾ ਨਹੀਂ ਸੀ ਕਿ ਇੱਕ ਛੋਟੇ ਜਿਹੇ ਪੰਛੀ ਲਈ ਘਰ ਬਣਾਉਣਾ ਕਿੰਨਾ ਮੁਸ਼ਕਲ ਹੁੰਦਾ ਹੈ, ਪਰ ਘੁੱਗੀ ਨੇ ਉਹ ਘਰ ਬੜੀ ਮਿਹਨਤ ਨਾਲ ਬਣਾਇਆ ਸੀ। ਘੋਂਸਲੇ ਵਿੱਚ ਪਹਿਲਾਂ ਦੋ ਆਂਡੇ ਸਨ, ਕਰਮਜੀਤ ਨੇ ਵੇਖੇ ਵੀ ਸਨ।
ਹਫ਼ਤੇ ਬੀਤਣ ਹਫ਼ਤੇ ਬੀਤ ਗਏ। ਇੱਕ ਸਵੇਰ ਜਦੋਂ ਸੂਰਜ ਦੀਆਂ ਕਿਰਨਾਂ ਬਰਗਦ ਦੀਆਂ ਟਾਹਣੀਆਂ ਨੂੰ ਚੁੰਮਦੀਆਂ ਸਨ, ਘੋਂਸਲੇ ਵਿੱਚੋਂ ਹੌਲੀ-ਹੌਲੀ ਚੀਕਣ ਦੀ ਆਵਾਜ਼ ਆਈ। ਦੋ ਦੋ ਚਿੱਟੇ-ਚਿੱਟੇ ਬੱਚੇ ਜਨਮ ਲੈ ਚੁੱਕੇ ਸਨ। ਉਹਨਾਂ ਦੀਆਂ ਅੱਖਾਂ ਅਜੇ ਵੀ ਬੰਦ ਸਨ, ਪਰ ਉਹਨਾਂ ਦੀਆਂ ਛੋਟੀਆਂ ਚੂਚਾਂ ਖੁੱਲ੍ਹ ਰਹੀਆਂ ਸਨ ਮਾਂ ਤੋਂ ਦਾਣਾ ਲੈਣ ਲਈ। ਕਰਮਜੀਤ ਨੇ ਇੱਕ ਦਿਨ ਛੱਤ ਤੋਂ ਇਹ ਮੰਜ਼ਰ ਵੇਖਿਆ। ਉਸ ਦਾ ਮਨ ਖਿੜ ਗਿਆ। ਉਸ ਨੇ ਸੋਚਿਆ, ਇਹ ਤਾਂ ਮੇਰੇ ਮੇਰੇ ਵੀ ਭਰਾ-ਭੈਣਾਂ ਵਰਗੇ ਨੇ, ਮੈਂ ਇਹਨਾਂ ਦਾ ਵੱਡਾ ਭਰਾ ਹਾਂ। ਉਸ ਦਿਨ ਤੋਂ ਉਹ ਹਰ ਵੇਲੇ ਘੁੱਗੀ ਦੇ ਘੋਂਸਲੇ 'ਤੇ ਧਿਆਨ ਰੱਖਣ ਲੱਗਾ ਲੱਗ ਪਿਆ। ਘੁੱਗੀ ਆਪਣੀਆਂ ਉਡਾਰੀਆਂ ਵਿੱਚ ਕਦੇ-ਕਦੇ ਖੇਤਾਂ ਵੱਲ ਜਾਂਦੀ। ਘੂੰ ਦੀਆਂ ਗੇਹੂੰ ਦੀਆਂ ਬੱਲੀਆਂ ਵਿੱਚੋਂ ਛੋਟੇ ਕੀੜੇ, ਦਾਣੇ ਤੇ ਦਾਣਿਆਂ ਦੇ ਛਿਲਕੇ ਲਿਆਉਂਦੀ। ਕਈ ਵਾਰ ਉਹ ਪਿੰਡ ਦੇ ਆਂਗਣਾਂ ਵਿੱਚੋਂ ਡਿੱਗੀਆਂ ਦਾਲਾਂ ਦੀਆਂ ਫਲੀਆਂ ਵੀ ਚੁੱਕ ਲਿਆਉਂਦੀ। ਉਹ ਸਾਰਾ ਖੁਰਾਕ ਆਪਣੇ ਬੱਚਿਆਂ ਦੀਆਂ ਚੋਚਾਂ ਵਿੱਚ ਪਾਉਂਦੀ। ਬੱਚੇ ਖੁਸ਼ ਹੋ ਕੇ ਚਹਿਕਦੇ, ਚੀਂ-ਚੀਂ, ਚੀਂ-ਚੀਂ। ਬੱਚੇ ਵੱਡੇ ਹੋਣ ਲੱਗੇ। ਪਹਿਲਾਂ ਉਹਨਾਂ ਦੇ ਸਰੀਰ ਉੱਤੇ ਸਿਰਫ਼ ਰੂੰਆਂ ਜਿਹੇ ਨਰਮ ਵਾਲ ਸਨ। ਹੌਲੀ-ਹੌਲੀ ਪੰਖ ਨਿਕਲਣ ਲੱਗ ਪਏ। ਜਿਵੇਂ ਕਿਸੇ ਬੱਚੇ ਦੇ ਪਹਿਲੇ ਦੰਦ ਨਿਕਲਦੇ ਹਨ, ਉਸੇ ਤਰ੍ਹਾਂ ਇਹ ਪੰਖ ਘੁੱਗੀ ਦੇ ਬੱਚਿਆਂ ਦੀ ਦੁਨੀਆ ਵਿੱਚ ਨਵੀਂ ਸ਼ੁਰੂਆਤ ਦਾ ਸੰਕੇਤ ਸਨ। ਕਰਮਜੀਤ ਹਰ ਰੋਜ਼ ਉਹਨਾਂ ਦੀ ਪ੍ਰਗਤੀ ਦੇਖਦਾ। ਕਦੇ ਉਹ ਸੋਚਦਾ, ਕਿੰਨਾ ਵਧੀਆ ਹੋਵੇ ਜੇ ਮੈਂ ਵੀ ਪੰਖ ਲਾ ਕੇ ਉੱਡ ਸਕਾਂ, ਘੁੱਗੀ ਦੇ ਨਾਲ ਦੂਰ ਅਸਮਾਨ ਵਿੱਚ ਜਾਵਾਂ। ਉਸ ਦਾ ਮਨ ਕਈ ਵਾਰ ਘੁੱਗੀ ਦੀ ਦੁਨੀਆ ਦੇ ਸੁਪਨੇ ਬੁਣਦਾ। ਇੱਕ ਦਿਨ ਕਰਮਜੀਤ ਆਪਣੇ ਦੋਸਤ ਨੂੰ ਵੀ ਘੁੱਗੀ ਦੇ ਘੋਂਸਲੇ ਵੱਲ ਲੈ ਗਿਆ। ਉਹਨਾਂ ਵਿੱਚੋਂ ਇੱਕ ਮੁੰਡਾ ਪੱਥਰ ਚੁੱਕ ਕੇ ਘੋਂਸਲੇ ਵੱਲ ਸੁੱਟਣ ਲੱਗਾ, ਪਰ ਕਰਮਜੀਤ ਕਰਮਜੀਤ ਉਸ ਦਾ ਹੱਥ ਫੜ ਲੈਂਦਾ ਹੈ। "ਨਹੀਂ, ਨਹੀਂ, ਇਹ ਮੇਰੇ ਭੈਣ-ਭਰਾ ਹਨ, ਇਹਨਾਂ ਨੂੰ ਨਾ ਮਾਰ। ਵੇਖ, ਇਹਨਾਂ ਨੂੰ ਕਿੰਨਾ ਪਿਆਰ ਨਾਲ ਮਾਂ ਪਾਲ ਰਹੀ ਹੈ।" ਬੱਚੇ ਹੱਸ ਪਏ, ਪਰ ਅੰਦਰੋਂ ਉਹਨਾਂ ਨੂੰ ਵੀ ਸੱਚਾਈ ਲੱਗੀ। ਉਸ ਤੋਂ ਬਾਅਦ ਕੋਈ ਵੀ ਘੋਂਸਲੇ ਵੱਲ ਪੱਥਰ ਨਾ ਸੁੱਟਦਾ। ਮਹੀਨਾ ਬੀਤ ਗਿਆ। ਹੁਣ ਘੁੱਗੀ ਦੇ ਬੱਚੇ ਉੱਡਣ ਲਈ ਤਿਆਰ ਹੋ ਗਏ।
ਉਹ ਘੋਂਸਲੇ ਦੀਆਂ ਟਾਹਣੀਆਂ 'ਤੇ ਬੈਠ ਕੇ ਆਪਣੇ ਪੰਖ ਹਿਲਾਉਂਦੇ। ਪਹਿਲਾਂ ਡਰਦੇ, ਫਿਰ ਕੁਝ ਦੂਰ ਤੱਕ ਝਪਟਾ ਮਾਰਦੇ। ਮਾਂ ਘੁੱਗੀ ਉਹਨਾਂ ਨੂੰ ਹੌਸਲਾ ਦਿੰਦੀ, "ਕੁੰਜ ਕੁੰਜ।" ਇਹ ਉਸ ਦੀ ਭਾਸ਼ਾ ਸੀ, ਜਿਵੇਂ ਉਹ ਕਹਿ ਰਹੀ ਹੋਵੇ, "ਡਰੋ ਨਾ ਬੱਚਿਓ, ਅਸਮਾਨ ਤੁਹਾਡਾ ਹੈ।" ਪਹਿਲੀ ਉਡਾਰੀ ਦਾ ਦਿਨ ਆ ਗਿਆ। ਸਵੇਰ ਦੀ ਰੌਸ਼ਨੀ ਵਿੱਚ ਦੋਵੇਂ ਬੱਚੇ ਘੋਂਸਲੇ ਤੋਂ ਬਾਹਰ ਨਿਕਲੇ। ਪਹਿਲਾਂ ਉਹ ਡਿੱਗੇ, ਪਰ ਫਿਰ ਖੰਭ ਹਿਲਾ ਕੇ ਹਵਾ ਵਿੱਚ ਤੈਰ ਗਏ। ਕਰਮਜੀਤ ਹੇਠਾਂ ਖੜ੍ਹਾ ਖੁਸ਼ੀ ਨਾਲ ਤਾਲੀਆਂ ਵਜਾ ਰਿਹਾ ਸੀ। "ਵਾਹ ਮੇਰੇ ਛੋਟੇ ਯਾਰੋ, ਹੁਣ ਤੁਸੀਂ ਵੀ ਅਸਮਾਨ ਦੇ ਵਾਸੀ ਬਣ ਗਏ ਹੋ।" ਉਹ ਮੰਜ਼ਰ ਪਿੰਡ ਦੇ ਕਈ ਲੋਕਾਂ ਨੇ ਵੇਖਿਆ। ਬਜ਼ੁਰਗ ਹੌਲੀ-ਹੌਲੀ ਮੁਸਕਰਾਏ। ਉਹਨਾਂ ਨੂੰ ਆਪਣੇ ਜਵਾਨ ਦਿਨ ਯਾਦ ਆ ਗਏ, ਜਦੋਂ ਉਹ ਪਹਿਲੀ ਵਾਰ ਘਰ ਦੀ ਚੌਖਟ ਪਾਰ ਕਰਕੇ ਵੱਡੀ ਦੁਨੀਆ ਵਿੱਚ ਕਦਮ ਰੱਖਦੇ ਸਨ। ਘੁੱਗੀ ਦੇ ਬੱਚੇ ਦੀ ਪਹਿਲੀ ਉਡਾਰੀ ਪਿੰਡ ਲਈ ਖੁਸ਼ੀ ਦਾ ਕਾਰਨ ਬਣੀ। ਲੋਕ ਕਹਿਣ ਲੱਗੇ, "ਇਹ ਚੰਗਾ ਸ਼ਗਨ ਹੈ, ਆਉਣ ਵਾਲਾ ਸਮਾਂ ਚੰਗਾ ਹੋਵੇਗਾ।" ਕਰਮਜੀਤ ਦੇ ਮਨ ਵਿੱਚ ਇੱਕ ਨਵੀਂ ਚਮਕ ਸੀ। ਉਸ ਨੂੰ ਲੱਗਿਆ ਜਿਵੇਂ ਉਹ ਵੀ ਉਹਨਾਂ ਬੱਚਿਆਂ ਨਾਲ ਉੱਡਦਾ ਹੋਵੇ। ਉਹ ਸਮਝ ਗਿਆ ਸੀ ਕਿ ਅਸਲ ਖੁਸ਼ੀ ਦੂਜਿਆਂ ਨੂੰ ਉੱਡਦੇ ਦੇਖਣ ਵਿੱਚ ਹੁੰਦੀ ਹੈ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਬਸਕ੍ਰਾਈਬ ਕਰਨਾ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ, ਤੇ ਕਮੈਂਟ ਵਿੱਚ ਦੱਸਣਾ ਸਾਡੀਆਂ ਇਹ ਕਹਾਣੀਆਂ ਤੁਹਾਨੂੰ ਕਿਵੇਂ ਲੱਗੀਆਂ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਤੁਹਾਡੇ ਲਈ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਮਿਲਦੇ ਹਾਂ ਜੀ ਅਗਲੀ ਕਹਾਣੀ ਦੇ ਨਾਲ। ਤਦ ਤੱਕ ਲਈ ਧੰਨਵਾਦ।